ਸਵਾਗਤ ਹੈ ਜੀ ਆਪਣੇ YouTube channel ਤੇ। ਦੋਸਤੋ, ਆਪਾਂ ਤੁਹਾਨੂੰ ਦੋ ਸਾਹੀਵਾਲ ਗਾਵਾਂ ਤੇ ਦੋ ਜਰਸੀ ਗਾਵਾਂ ਦਿਖਾ ਰਹੇ ਹਾਂ ਤੇ ਇੱਕ ਕ੍ਰਾਸ ਗਾਂ ਗੀ। ਸਾਰੀਆਂ ਗਾਵਾਂ ਦੇ ਰੇਟ ਵੀਡੀਓ ਦੇ ਵਿੱਚ ਦੱਸੇ ਜਾਣਗੇ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਐਡਰੈਸ ਤੁਸੀਂ ਆਪਣਾ ਨੋਟ ਕਰ ਸਕਦੇ ਹੋ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਆਪਣਾ ਮੋਬਾਈਲ ਨੰਬਰ ਹੈਗਾ ਜੀ 9530801956। ਕਿਸੇ ਵੀਰ ਨੇ ਇਹਨਾਂ ਪੰਜਾਂ ਵਹਿੜਾਂ ਦੇ ਵਿੱਚੋਂ ਕੋਈ ਵੀ ਵਹਿੜ ਖਰੀਦਣੀ ਆ, ਸਕਰੀਨ ਤੇ ਜਿਹੜਾ ਨੰਬਰ ਚੱਲਦਾ, ਤੁਸੀਂ ਉਸ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ।
ਆਪਣੀ ਸਾਹੀਵਾਲ ਚ ਹੈ ਨਾ ਹਲਕਾ ਜਿਹਾ?
ਹਲਕਾ ਹੀ ਮੰਨਨੀ ਬਾਈ, ਕ੍ਰੋਸ ਬਰੀਡ ਹੀ ਮੰਨ ਲੈ ਤੂੰ ਬਸ।
ਠੀਕ ਹੈ।
ਦੁੱਧ ਨੇ 22-23 ਕਿਲੋ ਦਿੱਤਾ, ਬਹੁਤ ਸੋਹਣਾ ਮੱਝਾਂ ਵਰਗਾ ਦੁੱਧ ਦੇਊਗੀ।
ਠੀਕ ਹੈ।
ਬਾਕੀ ਇਹਦਾ ਰੇਟ ਜਿਹੜਾ ਬਾਗ ਵੀ ਰੱਖਾਂਗੇ ਆਪਾਂ, ਇਹ 72,000 ਰੁਪਏ ਦੀ ਵੈੜ ਦੇ ਦਾਂਗੇ ਬਾਈ।
ਦੁੱਧ ਦੀ ਕਪੈਸਿਟੀ ਕੀ ਰਹੂ ਜੀ?
ਦੁੱਧ 24-25 ਕਿਲੋ ਨਾਰਮਲ ਦੇ ਦੂ ਬਾਈ।
24 ਕਿਲੋ ਦੀ ਐਵਰੇਜ, ਕੀਮਤ ਸਿਰਫ ਜੈਨੂਅਨ ਜੀ 72,000।
72,000। ਚੀਜ਼ ਆ ਬਾਈ, ਪਰ ਜਿੰਨੇ ਪੈਸੇ ਮੰਗਾਂਗੇ ਜਾਇਜ਼ ਹੀ ਮੰਗਾਂਗੇ।
ਇਹਦੇ ਵਿੱਚੋਂ ਗੁੰਜਾਇਸ਼ ਹੋ ਜਾਊਗੀ?
ਮਾਣ ਤਾਣ ਕਰਦੇ ਮਾੜਾ ਮੋਟਾ, ਪਰ ਥੱਲੋਂ ਦੇ ਮੱਝਾਂ ਵਰਗਾ ਥਣ ਚੱਡਾ।
ਠੀਕ ਹੈ। ਥਣ ਸੋਹਣਾ ਗੁੱਲੇ ਵਾਲਾ, ਹੱਥੀ ਚਵਾਈ ਵਾਲਾ ਜਮਾ ਹਨਾ।
ਬਹੁਤ ਵਧੀਆ। 24-25 ਕਿਲੋ ਦੁੱਧ ਨੇ, ਨਵਾਂ ਹਾਣਾ, ਦੂਜਾ ਸੂਆ।
ਠੀਕ ਹੈ। ਸੋ ਥਣ ਵਗੈਰਾ ਦੇਖ ਸਕਦੇ ਹੋ, ਬਿਲਕੁਲ ਮੱਝਾਂ ਨਾਲ ਦਾ, ਮੱਝ ਨੂੰ ਟੱਕਰ ਦੇਣੀ ਆ।
ਗੁੱਲੇ ਵਾਲਾ ਥਣ ਲੱਗਿਆ। ਹਾਂ,
ਤੇ ਅੱਗੇ 2 ਨੰਬਰ ਜਿਹੜੀ ਗੱਲ ਕਰੀਏ ਆਪਾਂ, ਸਾਹੀਵਾਲ ਆ ਗਈ।
ਇਹ ਬਈ ਸਾਹੀਵਾਲ ਦੀ ਬਹੁਤ ਟੌਪ ਦੀ ਹੈ।
ਠੀਕ ਹੈ।
ਕਹਿੰਦਾ ਮੈਂ ਇੰਨੀ ਸ਼ਾਂਤ ਠੰਡੀ ਵੀ ਕੋਈ ਮੁੱਲ ਹੀ ਨਹੀਂ।
ਠੀਕ ਹੈ। ਤੇ ਕੈ ਦਿਨ ਲੈਂਦੀ ਹੈ ਇਹ?
ਇਹ ਬਈ 2-3 ਦਿਨ ਲਊ, ਜਿਹੜਾ ਮਰਜ਼ੀ ਜਿਵੇਂ ਮਰਜ਼ੀ ਘਰੇ ਰੱਖਣ ਵਾਲਾ।
2-3 ਦਿਨ ਬਾਕੀ। ਐਵਰੇਜ ਦੁੱਧ ਵਾਲੀ ਕੀ ਰਹੂ ਜੀ?
16 ਕਿਲੋ ਦੁੱਧ ਪਹਿਲਾਂ ਨਹੀਂ ਦਿੱਤਾ ਬਈ।
ਤੇ ਠੰਡੀ ਤੇ ਬਰਫ਼ ਦੀ ਛਿੱਲੀ ਹੋਈ ਜਾਵਾਂ।
ਇਹ ਤਾਂ ਬਾਈ ਦੂਜੀ ਆਪਾਂ ਲੈਂਦੀ ਨਹੀਂ, ਤੈਨੂੰ ਪਤਾ ਸਾਹੀਵਾਲ ਠੰਡੇ ਵਾਸਤੇ।
ਸੋ ਠੰਡੀ ਦੇਖੋ, ਕਿਆ ਬਾਤ ਆ ਜਮਾ।
ਤੂੰ ਬਹਿ ਜਾ, ਤੂੰ ਬਹਿ ਜਾ ਥੱਲੇ।
ਆਹ ਗਾਜਰ ਵਾਲਾ ਥਣ, ਰੁੱਤ ਦਾ ਪਰ ਹੈਗੀ ਹੈ ਗਰਮੀਆਂ ਚ ਕੱਦੂਆਂ ਦੀ, ਪਰ ਗਾਜਰ ਯਾਦ ਕਰਾਤੀ ਥਣ ਨੇ ਜਮਾ। ਇਹਦਾ ਰੇਟ ਕੀ ਰਹਿਣਾ ਵੀਰੇ ਇਹਦਾ?
ਰੇਟ ਬਈ ਜਮਾ ਜਾਇਜ਼ ਰੇਟ 67,000 ਦੀ ਰੇਟ ਦੇ ਦੇ।
ਛੋੜ ਛੱਪਾ
ਮਾਨਤਾ ਨਹੀਂ ਆ ਬਸ, ਮੁੱਲ ਨਹੀਂ, ਮੁੱਲ 75।
ਅੱਗੇ 3 ਨੰਬਰ
ਇਹ ਸਾਹੀਵਾਲ ਕਰਾਸ ਦੇ ਵਿੱਚ ਆ ਗਈ ਬਈ।
ਕ੍ਰਾਸ ਚ ਆ ਗਈ, ਕਿਆ ਦਿਨ?
ਕਹਿਣ ਦਾ ਮਤਲਬ ਜਿੰਨੀਆਂ ਵੀ ਵੈੜਾਂ ਨੇ ਠੰਡੀਆਂ ਸੀਲ ਤੇ ਅਸਲ ਨੇ, ਥਣ ਗੁੱਲੇ ਵਾਲੀਆਂ।
ਠੀਕ ਹੈ।
ਥੱਲੋਂ ਦੁੱਧ ਇਹਨੇ ਵੀ 16-17 ਕਿਲੋ ਦਿੱਤਾ ਹੈਗਾ।
ਇਹ ਕਿਆ ਦਿਨ ਕੱਢਦੀ ਆ? ਠੀਕ ਹੈ।
ਹਫ਼ਤੇ ਦੇ ਵਿੱਚ ਵਿੱਚ ਇਹ ਸੂਪੂਗੀ। ਬਹੁਤ ਵਧੀਆ ਗਾਂ ਦੇਖਣ ਨੂੰ ਝੋਲੀ ਵਾਲੀ, ਥਣ ਗੁੱਲਾ ਬੜਾ ਵਧੀਆ।
ਠੀਕ ਹੈ। ਹਫ਼ਤਾ ਕੁ ਲਗਭਗ ਬਾਕੀ, 17 18 ਦੀ ਐਵਰੇਜ ਵਾਲੀ ਹੈਗੀ ਆ।
ਨਾਰਮਲ ਬਾਈ, ਵਧੀਆ ਗਾਵਾਂ ਨੇ, ਕਹਿਣ ਦਾ ਮਤਲਬ ਵੀ ਜੈਨੂਅਨ।
ਇਹਦਾ ਰੇਟ ਕੀ ਰਹਿਣਾ 3 ਨੰਬਰ ਦਾ?
ਇਹ ਵੀ 67 ਦੀ ਦੇ ਦਾਂਗੇ।
67,000 ਦੀ। ਤੇ ਅੱਗੇ ਆ ਗਈ ਜਰਸੀ ਹਨਾ।
ਜਰਸੀ ਆ ਗਈ, ਵਧੀਆ ਸੋਹਣਾ ਦੁੱਧ ਦਿੱਤਾ ਹੋਇਆ ਬਾਈ ਨੇ।
ਕਲਰ ਬਹੁਤ ਪਿਆਰਾ ਵਾਈਟ ਹਨਾ।
ਕਲਰ ਵੀ ਵਧੀਆ ਤੇ ਦੁੱਧ ਵੀ ਇਹਨੇ ਮੰਨ ਕੇ ਵੀ ਜਿਹੜਾ 25 ਕਿਲੋ ਮਾਲਕਾਂ ਨੇ ਦੱਸਿਆ, ਪਰ ਆਪਾਂ 22-23 ਕਿਲੋ ਮੰਨ ਕੇ ਜਿਹੜਾ ਮਰਜ਼ੀ ਸੱਜਣ ਲੈ ਲੇ। ਥਣ ਗੁੱਲਾ ਇਹਦੇ ਬੜਾ ਪਿਆਰਾ।
ਠੀਕ ਹੈ। ਹੱਥੀ ਚਵਾਈ ਵਾਲਾ ਸੋਹਣਾ ਦਾਣਾ ਤੇ ਥੱਲੇ ਭਾਰ ਦਾ ਨਕਸ਼ਾ ਹੀ ਹੈ ਜਮਾ, ਫਾੜੀ ਵਾਲਾ ਹਵਾਨਾ।
ਹਾਂ, ਬਹੁਤ ਵਧੀਆ ਗਾਂ ਤਿਆਰ ਹੋਊ।
ਇਹਦਾ ਰੇਟ ਕੀ ਰਹਿਣਾ ਹੈਗਾ?
75,000।
75,000 ਦੇ ਦੋ ਬੱਕਰੇ ਜਮਾ।
ਕਹਿਣ ਦਾ ਮਤਲਬ ਮਾਨਤਾ ਨਾਲ ਇੰਨੇ ਕੁ ਵਧੀਆ ਰੇਟ ਨੇ ਬਾਈ, ਜਿਹੜਾ ਵੀ ਬੰਦਾ ਲਊਗਾ ਵੀ ਜਿੱਦਾਂ ਇਹ ਜਾਨਵਰ ਉਹ ਜਾਨਵਰ ਆ ਗਏ ਜਿਹੜਾ ਘਰੇਲੂ ਮੰਨ ਕੇ ਵੀ ਜ਼ਿਮੀਦਾਰ ਦੇ ਹੱਥ ਵੀ ਜਾਇਜ਼ ਰੇਟ ਹੋਵੇ ਦੁੱਧ।
ਠੀਕ ਹੈ। ਪੜਤੇ ਦਾਣਾ ਵਾਲੇ ਅੱਗੇ ਬੈਠ ਦੇਖੀ ਨਾ ਜਰਸੀ।
ਇਹ ਆ ਗਈ ਜਰਸੀ ਬਈ, ਇਹਨੇ ਵੀ 24-25 ਕਿਲੋ ਦੁੱਧ ਦਿੱਤਾ ਹੋਇਆਗਾ।
ਠੀਕ ਹੈ।
ਇਹ ਵੀ ਗਾਂ ਬਹੁਤ ਚੰਗੀ ਆ। ਤੋਰੀ ਮੋਟੇ ਬੜੀ।
24-25 ਕਿਲੋ ਦੁੱਧ ਆ, ਇਹ ਅੰਦਰ ਹੀ ਤੋੜ ਹੋਣੇ ਫਿਰ।
ਹਾਂ, ਪਰ 22-23 ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੈ ਇਹਨਾਂ ਨੂੰ।
ਥੱਲੇ ਤਾਂ ਰੱਸਾ ਪੈ ਗਈ ਹੈ।
ਹਾਂ, ਇਹ ਵੀ 75,000 ਦੀ ਰਹਿਣ ਦੇ।
75,000 ਦੀ। ਤੇ
ਪਰ ਜੈਨੂਅਨ ਗਾਵਾਂ ਨੇ ਵੀ ਜਿਹੜਾ ਵੀ ਸੱਜਣ ਹੁਣ ਅੱਜ ਕੋਈ ਪੈਸੇ ਲਾਊਗਾ ਯਾਰ, ਮੁੱਲ ਮੁੜੂਗਾ ਅਗਲੇ ਦਾ।
ਠੀਕ ਹੈ। ਸੋ ਦੂਜਾ ਸੂਆ ਸੂੰਦੀ ਆ, ਦੁੱਧ 20 ਤੋਂ ਪਾਰ ਮੰਨ ਕੇ ਲੈ ਲਈ ਹਨਾ।
ਨਾਰਮਲ
ਚਲੋ ਆਹ ਦੇਖੋ ਨਾੜਾ ਵਗੈਰਾ
ਲੈ ਦੋਸਤੋ, ਦੋ ਜਰਸੀਆਂ, ਦੋ ਸਾਹੀਵਾਲ ਤੇ ਇੱਕ ਕ੍ਰਾਸ ਸਾਹੀਵਾਲ। ਕਿਸੇ ਵੀ ਨੇ ਖਰੀਦਣੀਆਂ, 9530801956। ਐਡਰੈਸ ਤੁਸੀਂ ਦੁਬਾਰਾ ਫੇਰ ਨੋਟ ਕਰ ਸਕਦੇ ਹੋ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਬਾਕੀ ਜਿਹੜੀਆਂ ਅੱਜ ਆ ਵਹਿੜਾਂ ਦਿਖਾਈਆਂ ਨੇ, ਇਹ ਉਹ ਸੱਜਣਾ ਦੀ।